ਅੱਜ ਅਸੀਂ ਪਹੁੰਚੇ ਹਾਂ ਸ਼ੂਗਰ ਫ੍ਰੀ ਆਟੇ ਵਾਲੀ ਚੱਕੀ ਤੇ, ਜੋ ਕਿ ਭਿੱਖੀਵਿੰਡ ਅੰਮ੍ਰਿਤਸਰ ਰੋਡ ਤੇ ਸਥਿਤ ਆ, ਤੇ ਇੱਥੇ ਜਿਹੜੇ ਆ ਵੱਖ-ਵੱਖ ਤਰ੍ਹਾਂ ਦੇ ਤੁਹਾਨੂੰ ਜਿਹੜੇ ਉਹ ਅਨਾਜ ਮਿਲ ਜਾਣਗੇ ਅਤੇ ਸ਼ੂਗਰ ਫ੍ਰੀ ਆਟੇ, ਬਿਸਕੁਟ, ਤੇਲ ਅਤੇ ਕਈ ਜਿਹੜੇ ਆ ਤਰ੍ਹਾਂ ਦੇ ਇੱਥੇ ਜਿਹੜੇ ਤੁਹਾਨੂੰ ਅਨਾਜ ਮਿਲਣਗੇ, ਜਿਹੜੇ ਕਿ ਬਿਨਾਂ ਖਾਦ ਦਵਾਈਆਂ ਤੋਂ ਤਿਆਰ ਹੁੰਦੇ ਆ। ਕੁਝ ਪੰਜਾਬ ਤੋਂ ਬਾਹਰ ਜਿਹੜੇ ਉਥੋਂ ਇਹ ਅਨਾਜ ਮੰਗਾਏ ਜਾਂਦੇ ਆ। ਜਿਸ ਤਰ੍ਹਾਂ ਸਾਡੇ ਪੰਜਾਬ ਦੇ ਵਿੱਚ ਸ਼ੂਗਰ, ਕੈਸਟਰੋਲ ਅਤੇ ਕਈ ਤਰ੍ਹਾਂ ਦੀਆਂ ਜਿਹੜੀਆਂ ਬਿਮਾਰੀਆਂ ਬਹੁਤ ਜਿਹੜੀਆਂ ਉਹ ਵੱਧ ਚੁੱਕੀਆਂ ਏ। ਸੋ ਇਹਨਾਂ ਜਿਹੜੇ ਆਟਿਆਂ ਨੂੰ ਖਾ ਕੇ ਜਾਂ ਇਹਨਾਂ ਪ੍ਰੋਡਕਟਾਂ ਨੂੰ ਖਾ ਕੇ ਤੁਸੀਂ ਬੜੇ ਜਿਹੜੇ ਆ ਹੈਲਥੀ ਰਹਿ ਸਕਦੇ ਹੋ। ਸਾਡੇ ਨਾਲ ਇੱਥੇ ਜਿਹੜੇ ਆ ਉਹ ਇੱਥੋਂ ਦੇ ਓਨਰ ਮੌਜੂਦ ਆ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਆ। ਤੇ ਇੱਕ ਵਾਰ ਮੈਂ ਕਹਿੰਦਾ ਕੈਮਰਾਮੈਨ ਨੂੰ ਕਿ ਪੂਰੀ ਜਿਹੜੀ ਆ ਉਹ ਲੋਕੇਸ਼ਨ ਜਿਹੜੀ ਉਹ ਦਿਖਾ ਦਿੱਤੀ ਜਾਵੇ। ਜਿਸ ਤਰ੍ਹਾਂ ਤੁਸੀਂ ਜੇ ਤੇ ਭਿੱਖੀਵਿੰਡ ਦੀ ਤਰਫੋਂ ਆਉਣਾ ਤੇ ਫਿਰ ਤੁਸੀਂ ਆਹ ਦੇਖ ਸਕਦੇ ਹੋ, ਇੱਕ ਬੋਰਡ ਲੱਗਾ ਹੋਇਆ ਏ, ਅੰਮ੍ਰਿਤਸਰ ਰੋਡ ਲਾਗੇ ਜਿਹੜੀ ਬੀਐਸਐਫ ਦੀ ਛਾਉਣੀ ਆ। ਆ ਤੁਸੀਂ ਜਿਹੜੀ ਪੂਰੀ ਲੋਕੇਸ਼ਨ ਨੋਟ ਕਰ ਲਓ। ਅਤੇ ਇਹ ਜਿਹੜੇ ਆ ਅਨਾਜ ਤੁਹਾਨੂੰ ਘਰ ਬੈਠੇ ਵੀ ਮਿਲ ਸਕਦੇ ਆ, ਅਤੇ ਇਹ ਅਨਾਜ ਘਰ ਬੈਠੇ ਲੈਣ ਲਈ ਤੁਸੀਂ ਇਹਨਾਂ ਦੇ ਮੋਬਾਈਲ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਅਤੇ ਜਦੋਂ ਵੀ ਤੁਸੀਂ ਜੇ ਜ਼ਿਆਦਾ ਮਾਤਰਾ ਦੇ ਵਿੱਚ ਇਹ ਚੀਜ਼ ਲੈਣੀ ਹੈ ਤੇ ਪਹਿਲਾਂ ਇਹਨਾਂ ਨੂੰ ਜਿਹੜਾ ਫੋਨ ਕਰਕੇ ਤੇ ਸੰਪਰਕ ਜ਼ਰੂਰ ਕਰ ਲਿਓ, ਕਿਉਂਕਿ ਉਹ ਇੱਥੇ ਜਿਹੜੀ ਆ ਬਹੁਤ ਗਾਹਕਾਂ ਦੀ ਭੀੜ ਲੱਗੀ ਹੁੰਦੀ ਆ ਤੇ ਕਈ ਵਾਰ ਜਿਹੜਾ ਉਹ ਇਹਨਾਂ ਨੂੰ ਆਰਡਰ ਤੇ ਜਿਹੜਾ ਉਹ ਕੰਮ ਕਰਨਾ ਪੈਂਦਾ, ਕਿਉਂਕਿ ਜਿਹੜੇ ਇਹ ਅਨਾਜ ਆ ਕਾਫੀ ਜਿਹੜੇ ਲੋਕ ਇਹਨਾਂ ਨੂੰ ਪਸੰਦ ਕਰਦੇ ਆ। ਤੇ ਚਲੋ ਹੁਣ ਆਪਾਂ ਅੰਦਰ ਚੱਲਦੇ ਆ ਤੇ ਕਰਦੇ ਆ ਵੀਰ ਜੀ ਦੇ ਨਾਲ ਗੱਲਬਾਤ। ਹਾਂਜੀ, ਕੀ ਨਾਮ ਵੀਰ ਜੀ?
ਮੇਰਾ ਨਾਮ ਜੀ ਸਿਕੰਦਰ ਸਿੰਘ ਹੈ ਜੀ, ਨਾਲ ਮੇਰੇ ਫਾਦਰ ਸਾਹਿਬ ਨੇ ਜੀ ਸਰਦਾਰ ਵਿਕਰਮ ਸਿੰਘ ਜੀ। ਤੇ ਅਸੀਂ ਤਿੰਨ ਸਾਲ ਤੋਂ ਜੀ ਇੱਥੇ ਸ਼ੂਗਰ ਫ੍ਰੀ ਆਟੇ ਦਾ ਕੰਮ ਸ਼ੁਰੂ ਕੀਤਾ ਜੀ ਤੇ ਸ਼ੂਗਰ ਫ੍ਰੀ ਆਟਾ ਲੋਕਾਂ ਨੂੰ ਪ੍ਰੋਵਾਈਡ ਕਰ ਰਹੇ ਹਾਂ ਜੀ, ਜਿਹੜਾ ਕਿ ਬਹੁਤ ਵਧੀਆ ਰਿਸਪੌਂਸ ਸਾਨੂੰ ਮਿਲ ਰਿਹਾ ਜੀ। ਜਿਹੜੇ ਸ਼ੂਗਰ ਨਾਲ ਪੀੜਤ ਮਰੀਜ਼ ਨੇ ਉਹਨਾਂ ਨੂੰ ਰਾਹਤ ਮਿਲੀ ਜੀ ਇਸ ਆਟੇ ਦੇ ਨਾਲ। ਉਸ ਤੋਂ ਇਲਾਵਾ ਜਿਹੜੇ ਜ਼ਿਆਦਾ ਮੋਟਾਪੇ ਦੇ ਸ਼ਿਕਾਰ ਨੇ ਉਹ ਵੀ ਇਹ ਆਟਾ ਖਾਣ ਦੇ ਨਾਲ ਉਹਨਾਂ ਨੂੰ ਮੋਟਾਪੇ ਤੋਂ ਵੀ ਰਾਹਤ ਮਿਲੀ ਹੈ ਜੀ। ਇਹ ਮਲਟੀਗ੍ਰੇਨ ਆਟਾ ਜੀ, ਫਾਈਬਰ ਕਾਫੀ ਹੁੰਦਾ ਜੀ ਇਹਦੇ ਵਿੱਚ, ਜਿਹੜਾ ਕਿ ਵੱਖ-ਵੱਖ ਬਿਮਾਰੀਆਂ ਨੂੰ ਜੀ ਕਵਰ ਕਰਦਾ ਜੀ।
ਕਿੰਨਾ ਟਾਈਮ ਹੋ ਗਿਆ ਜਿਹੜਾ ਤੁਹਾਨੂੰ ਇਹ ਕੰਮ ਕਰਦੇ ਨੂੰ, ਤੇ ਇਹਦੀ ਕੋਈ ਟ੍ਰੇਨਿੰਗ ਵੀ ਲਈ ਸੀ?
ਹਾਂਜੀ ਵੀਰ ਜੀ, ਇਹ ਤਿੰਨ ਸਾਲ ਤੋਂ ਅਸੀਂ ਇਹ ਕੰਮ ਕਰ ਰਹੇ ਹਾਂ ਜੀ। ਹਾਂਜੀ, ਇਹ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਜੀ ਇਹ ਸਾਊਥ ਤੋਂ ਅਨਾਜ ਆਉਂਦੇ ਆ ਜੀ, ਸਾਊਥ ਤਾਮਿਲਨਾਡੂ ਯੂਨੀਵਰਸਿਟੀ ਹੈ ਜੀ ਐਗਰੀਕਲਚਰ ਨਾਲ ਰਿਲੇਟਡ, ਉੱਥੋਂ ਜੀ ਮੈਂ ਟ੍ਰੇਨਿੰਗ ਲੈ ਕੇ ਆਇਆ ਜੀ, ਨਾਲ ਫਾਦਰ ਸਾਹਿਬ ਨੇ ਦੋਨਾਂ ਨੇ ਇਹ ਟ੍ਰੇਨਿੰਗ ਲਈ ਹੈ ਜੀ। ਉਸ ਤੋਂ ਬਾਅਦ ਉੱਥੋਂ ਇਹਨਾਂ ਦੇ ਆਟਿਆਂ ਦੀ ਵਿਸ਼ੇਸ਼ ਜਾਣਕਾਰੀ ਸਾਨੂੰ ਹਾਸਲ ਹੋਈ ਆ ਕਿ ਇਹ ਜਿਹੜੇ ਮਿਲਟਸ ਵਾ ਇਹ ਕਿਹੜੀ ਕਿਹੜੀ ਬਿਮਾਰੀਆਂ ਨੂੰ ਕਵਰ ਕਰਦੇ ਆ। ਅਸੀਂ ਮਰੀਜ਼ ਨੂੰ ਤੋਂ ਬਿਮਾਰੀ ਦੇ ਬਾਰੇ ਪੁੱਛ ਕੇ ਉਹ ਉਸ ਉਸ ਹਿਸਾਬ ਨਾਲ ਅਸੀਂ ਇਹ ਸਾਬਤ ਮਿਲਟ ਵੀ ਉਹਨਾਂ ਨੂੰ ਪ੍ਰੋਵਾਈਡ ਕਰਦੇ ਹਾਂ, ਕਿਉਂਕਿ ਸਾਨੂੰ ਇਹਨਾਂ ਮਿਲਟ ਦੇ ਖਾਸੀਅਤ ਪਤਾ ਹੈ ਕਿਹੜੇ ਕਿਹੜਾ ਮਿਲਟ, ਕਿਹੜਾ ਕਿਹੜਾ ਸਾਬਤ ਅਨਾਜ ਕਿਹੜੀ ਕਿਹੜੀ ਬਿਮਾਰੀ ਨੂੰ ਕਵਰ ਕਰ ਸਕਦਾ ਜੀ।
ਮੈਂ ਜਿਸ ਤਰ੍ਹਾਂ ਦੇਖਿਆ ਕਿ ਕਾਫੀ ਜਿਹੜੇ ਲੋਕ ਤੁਹਾਡੇ ਕੋਲ ਆਉਂਦੇ ਆ ਇਹ ਅਨਾਜ ਲੈਣ, ਤੇ ਮਤਲਬ ਉਹ ਰਿਪੀਟ ਆਉਂਦੇ ਆ ਤੇ ਤੁਹਾਨੂੰ ਕੁਝ ਕਹਿੰਦੇ ਵੀ ਆ ਕੇ ਵੀ ਇਸ ਚੀਜ਼ ਨਾਲ ਸਾਨੂੰ ਜਿਹੜਾ ਬਹੁਤ ਫਾਇਦਾ ਆਇਆ।
ਬਿਲਕੁਲ ਜੀ, ਇਹ ਕਸਟਮਰ ਦਾ ਰਿਵਿਊ ਸਾਨੂੰ ਜਦੋਂ ਮਿਲਦਾ ਬਹੁਤ ਖੁਸ਼ੀ ਹੁੰਦੀ ਹੈ ਜੀ। ਕਸਟਮਰ ਸਾਡੇ ਕੋਲ ਪੁਰਾਣੇ ਪੱਕੇ ਜੁੜੇ ਹੋਏ ਆ ਜੀ। ਜਦੋਂ ਆ ਕੇ ਇੰਨੀ ਗੱਲ ਕਹਿੰਦੇ ਆ ਜੀ ਸਾਨੂੰ ਰਾਹਤ ਆ, ਤੇ ਸਾਨੂੰ ਕਾਫੀ ਖੁਸ਼ੀ ਵੀ ਮਿਲਦੀ ਆ ਤੇ ਸਾਨੂੰ ਹੋਰ ਸਾਡਾ ਮੋਟੀਵੇਸ਼ਨ ਮਿਲਦੀ ਹੈ ਕਿ ਅਸੀਂ ਕੰਮ ਨੂੰ ਹੋਰ ਖਿੱਚ ਕੇ ਰੱਖੀਏ ਜੀ। ਤੇ ਬਾਕੀ ਅਸੀਂ ਹੁਣ ਇਹਨਾਂ ਦੇ ਨਾਲ ਨਾਲ ਲੋਕਾਂ ਦੇ, ਆਪਣੇ ਗਾਹਕਾਂ ਦੇ ਕਹਿਣ ਉੱਤੇ ਇਹ ਕੋਧਰੇ ਦੇ ਆਟੇ ਦੇ ਬਿਸਕੁਟ ਵੀ ਤਿਆਰ ਕੀਤੇ ਆ ਜੀ, ਜਿਹੜੇ ਕਿ ਲੋਕ ਸਵੇਰੇ ਉੱਠ ਕੇ ਚਾਹ ਦੇ ਨਾਲ ਜੇ ਇੱਕ ਦੋ ਬਿਸਕੁਟ ਖਾ ਲੈਣ, ਜੇ ਕਿਸੇ ਨੇ ਬ੍ਰੇਕਫਾਸਟ ਲੇਟ ਕਰਨਾ ਹੈ, ਬਾਰਾਂ ਇੱਕ ਵਜੇ ਲੇਟ ਕਰਨਾ ਹੈ, ਤਾਂ ਉਹ ਇੱਕ ਦੋ ਬਿਸਕੁਟ ਨਾਲ ਹੀ ਆਪਣਾ ਯਾਨੀ ਕਿ ਆਪਣਾ ਵਧੀਆ ਛੋਟਾ ਬ੍ਰੇਕਫਾਸਟ ਕਰ ਸਕਦੇ ਆ ਜੀ।
ਜਿਹੜਾ ਆਪਾਂ ਕਹਿ ਦਿੰਦੇ ਹਾਂ ਕਿ ਇੱਕ ਸ਼ੂਗਰ ਫ੍ਰੀ ਸਿਰਫ ਆਟਾ ਹੀ ਹੈ, ਇਸ ਆਟੇ ਦੇ ਕਿਸ ਤਰ੍ਹਾਂ ਸ਼ੂਗਰ ਫ੍ਰੀ ਆਟਾ ਬਣਦਾ?
ਇਹ ਸ਼ੂਗਰ ਫ੍ਰੀ ਜੀ ਮੇਨ ਮਿਲਟਸ ਹੁੰਦੇ ਆ ਜੀ, ਜਿਹੜੇ ਜਿਹਨਾਂ ਨੂੰ ਆਪਾਂ ਕਹਿ ਲਈਏ ਜੀ ਮੂਲ ਅਨਾਜ, ਜਿਵੇਂ ਜੋ ਕਹਿ ਲਈਏ ਕਿ ਕੋਧਰਾ ਹੋ ਗਿਆ, ਕੁਤਕੀ ਹੋ ਗਈ, ਪੀਲੀ ਕੰਗਣੀ ਹੋ ਗਈ, ਹਰੀ ਕੰਗਣੀ ਹੋ ਗਈ ਜੀ, ਸਵਾਂਕ ਹੋ ਗਈ। ਇਹ ਮੇਨ ਪੰਜ ਮਿਲਟ ਨੇ ਜਿਹਨਾਂ ਨੂੰ ਪੋਜ਼ਿਟਿਵ ਅਨਾਜ ਆਪਾਂ ਕਹਿੰਦੇ ਆ ਜੀ। ਇਹ ਪੋਜ਼ਿਟਿਵ ਅਨਾਜ ਵਿੱਚ ਪੈਂਦੇ ਆ ਜੀ। ਉਸ ਤੋਂ ਇਲਾਵਾ ਜੀ ਇਸ ਤੇ ਨਿਊਟਰਲ ਅਨਾਜ ਹੁੰਦੇ ਆ, ਨਿਰਪੱਖ ਅਨਾਜ ਹੁੰਦੇ ਆ ਜਿਹੜੇ, ਜਿਵੇਂ ਕਿ ਬਾਜਰਾ, ਜਵਾਰ, ਜੌਂ, ਮੱਕੀ, ਇਹ ਨਾਲ ਆਟੇ ਆ ਜੀ, ਨਾਲ ਇਹਨਾਂ ਦੇ ਆਟੇ ਨਾਲ ਪੈਂਦੇ ਮਿਕਸ ਹੋ ਕੇ ਤੇਰਾਂ ਅਨਾਜ, ਤੇਰਾਂ ਅਨਾਜਾਂ ਦਾ ਆਟਾ ਮਿਕਸ ਹੋ ਕੇ ਇਹ ਸ਼ੂਗਰ ਫ੍ਰੀ ਆਟਾ ਦਾ ਰੂਪ ਲੈ ਲੈਂਦਾ ਜੀ।
ਤੇ ਇਹਨੂੰ ਕੋਈ ਦਵਾ ਵਾਲੀ ਜਾਂ ਖਾਦ ਵੀ ਪੈਂਦੀ ਹੈ?
ਜੀ ਸਾਡੀ ਕੋਸ਼ਿਸ਼ ਹੁੰਦੀ ਹੈ ਜੀ ਜਿਹੜੇ ਮਿਲਟਸ ਆ ਜੀ ਉਹ ਸਾਰੇ ਆਰਗੈਨਿਕ ਹੈ ਜੀ, ਉਹ ਬਿਨਾਂ ਖਾਦ ਦਵਾਈ ਤੋਂ ਹੀ ਤਿਆਰ ਹੁੰਦੇ ਨੇ। ਤੇ ਬਾਕੀ ਜਿਹੜੇ ਬਾਜਰਾ, ਮੱਕੀ, ਜੌਂ, ਜਵਾਰ, ਇਹ ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਉੱਥੋਂ ਲਿਆ ਜਾਵੇ ਕਿ ਜਿੱਥੋਂ ਵੀ ਇਹ ਬਿਨਾਂ ਖਾਦ ਦਵਾਈ ਤੋਂ ਤਿਆਰ ਹੋਇਆ ਹੈ, ਆਰਗੈਨਿਕ ਚੀਜ਼ ਹੋਵੇ।
ਇਸ ਤੋਂ ਇਲਾਵਾ ਵੀ ਪ੍ਰੋਡਕਟ ਹੈਗੇ ਆਪਣੇ ਕੋਲ?
ਹਾਂਜੀ, ਇਸ ਤੋਂ ਇਲਾਵਾ ਜੀ ਸਾਡੇ ਕੋਲ ਸ਼ੱਕਰ ਹੈ ਜੀ, ਯੂਨੀਵਰਸਿਟੀ ਤੋਂ ਤਿਆਰ ਹੋਈ ਸ਼ੱਕਰ ਹੈ ਜੀ। ਅਸੀਂ ਯੂਨੀਵਰਸਿਟੀ ਤੋਂ ਸ਼ੱਕਰ ਮੰਗਾਉਂਦੇ ਹਾਂ ਜੀ। ਇਹ ਸ਼ੱਕਰ ਹੈ। ਉਸ ਤੋਂ ਇਲਾਵਾ ਪੀਲੀ ਸਰੋਂ ਦਾ ਤੇਲ ਖਾਸ ਜਿਹੜਾ ਅਸੀਂ ਖੁਦ ਕਢਾਉਂਦੇ ਹਾਂ ਜੀ, ਯੈਲੋ ਮਸਟਰਡ ਆਇਲ, ਜਿਹੜਾ ਕੋਲੇਸਟ੍ਰੋਲ ਨੂੰ ਜਾਂ ਹਾਈ ਬਲੱਡ ਪ੍ਰੈਸ਼ਰ ਨੂੰ ਬਹੁਤ ਛੇਤੀ ਕੰਟਰੋਲ ਕਰਦਾ ਜੀ। ਤੇ ਉਸ ਤੋਂ ਇਲਾਵਾ ਜੀ ਬਿਸਕੁਟ ਤੁਹਾਨੂੰ ਦੱਸਿਆ ਜੀ, ਬੇਕਰੀ ਦੇ ਵਿੱਚ ਅਸੀਂ ਸ਼ਾਮਿਲ ਕੀਤੇ ਆ ਜੀ ਹੁਣ ਪਿੱਛੇ ਜਿਹੇ ਹੀ, ਤੇ ਉਹ ਵੀ ਚੰਗੇ ਸਾਡੇ ਲਈ ਰਿਸਪੌਂਸ ਮਿਲ ਰਿਹਾ ਜੀ ਉਹਨਾਂ ਨੂੰ।
ਤੇਲ ਅਤੇ ਘਿਓ ਵੀ ਮਿਲਦਾ?
ਹਾਂਜੀ,
ਤੇਲ ਅਤੇ ਘਿਓ ਆਪਣੇ ਕੋਲ ਜਾਂ
ਹਾਂਜੀ ਨਹੀਂ, ਤੇਲ ਤੇ ਘਿਓ, ਦੇਸੀ ਘਿਓ ਦੇ ਬਿਸਕੁਟ ਤਿਆਰ ਕਰਦੇ ਹਾਂ ਜੀ, ਘਿਓ ਨਹੀਂ ਅਸੀਂ ਸੇਲ ਕਰਦੇ ਜੀ, ਅਸੀਂ ਯੈਲੋ ਮਸਟਰਡ ਆਇਲ ਤੇਲ ਵੇਚਦੇ ਹਾਂ ਜੀ। ਇਸ ਤੋਂ ਇਲਾਵਾ ਜੀ ਸਾਡੇ ਕੋਲ ਅੱਜ ਸਾਬਤ ਅਨਾਜ ਆ ਕੋਧਰਾ, ਜਿਹੜੇ ਬੱਚਿਆਂ, ਜਿਹੜੇ ਮਰੀਜ਼ਾਂ ਨੂੰ ਸ਼ੂਗਰ ਦੀ ਪ੍ਰੋਬਲਮ ਆ, ਸ਼ੂਗਰ ਤੋਂ ਸ਼ੂਗਰ ਵਾਲੇ ਪੇਸ਼ੈਂਟ ਨੂੰ ਜਿਹੜੇ ਝੋਨੇ ਵਾਲੇ ਚੌਲ ਵਾ ਉਹ ਜ਼ਹਿਰ ਦੀ ਤਰ੍ਹਾਂ ਕੰਮ ਕਰਦੇ ਆ। ਜੇ ਉਹਦੀ ਜਗ੍ਹਾ ਤੇ ਇਹਨਾਂ ਦੇ ਚੌਲ ਖਾਦੇ ਜਾਣ ਬਣਾ ਕੇ, ਦਲੀਆ ਖਾਧਾ ਜਾਵੇ ਬਣਾ ਕੇ, ਤੇ ਉਹਨਾਂ ਵਾਸਤੇ ਬਹੁਤ ਵਧੀਆ ਚੀਜ਼, ਨਿਆਮਤ ਚੀਜ਼ ਬਣ ਜਾਂਦੀ ਹੈ ਜੀ। ਇਸ ਦਾ ਹੀ ਕੋਧਰਾ ਹੈ ਜੀ। ਇਸ ਤੋਂ ਇਲਾਵਾ ਪੀਲੀ ਕੰਗਣੀ ਹੈ ਜੀ, ਇਹ ਪੀਲੀ ਕੰਗਣੀ ਹੈ ਜੀ, ਇਹ ਕੁਤਕੀ ਹੈ ਜੀ। ਇਸ ਤੋਂ ਇਲਾਵਾ ਜੀ ਇਹ ਹਰੀ ਕੰਗਣੀ, ਤੁਹਾਨੂੰ ਸ਼ਕਲ ਤੋਂ ਪਤਾ ਲੱਗ ਜਾਏਗਾ, ਉਹਦੀ ਪੀਲੀ ਭਾ ਪੀਲੀ ਕੰਗਣੀ, ਜਿਹਦੀ ਹਰੀ ਭਾ ਉਹ ਹਰੀ ਕੰਗਣੀ।
ਤੇ ਅਨਪੋਲਿਸ਼ਡ ਹੋਏ ਸਾਡੇ ਅਨਾਜ ਆ ਜੀ ਇਹ, ਇਹਨੂੰ ਆਪਾਂ ਸਾਬਤ ਦਲੀਏ ਦੇ ਰੂਪ ਚ ਖਾ ਸਕਦੇ ਹਾਂ ਜੀ। ਇਸ ਤੋਂ ਇਲਾਵਾ ਜੀ ਇਹ ਸਵਾਂਕ ਹੈ ਜੀ, ਸਵਾਂਕ ਦੇ ਚੌਲ ਵੀ ਬਹੁਤ ਸਵਾਦ ਬਣਦੇ ਆ ਜੀ। ਤੇ ਜਿਹਨੂੰ ਕਿਸੇ ਨੂੰ ਲਿਵਰ ਦੀ ਪ੍ਰੋਬਲਮ ਆ ਖਾਸ ਕਰਕੇ, ਇਹ ਸਵਾਂਕ ਦੇ ਚੌਲ ਵੀ ਉਹਦੇ ਵਾਸਤੇ ਬਹੁਤ ਗੁਣਕਾਰੀ ਹੈ ਜੀ ਇਹ। ਇਸ ਤੋਂ ਇਲਾਵਾ ਜੀ ਆਪਾਂ ਕੋਲ ਯੈਲੋ ਮਸਟਰਡ ਆਇਲ ਹੈ ਜੀ, ਜਿਹੜਾ ਕਿ ਪੀਲੀ ਸਰੋਂ ਤੋਂ ਆਪ ਤਿਆਰ ਕੀਤਾ ਜੀ। ਇਹ ਵੀ ਰਾਜਸਥਾਨ ਤੋਂ ਸਰੋਂ ਆਉਂਦੀ ਹੈ, ਆਰਗੈਨਿਕ ਸਰੋਂ। ਉਸ ਸਰੋਂ ਨੂੰ ਅਸੀਂ ਖੁਦ ਪੀਸ ਕੇ ਉਹਦਾ ਇਹ ਤੇਲ ਤਿਆਰ ਕੀਤਾ ਜੀ। ਇਹ ਯੈਲੋ ਮਸਟਰਡ ਆਇਲ ਹੈ ਜੀ। ਇਸ ਤੋਂ ਇਲਾਵਾ ਜੀ ਆਪਣੇ ਕੋਧਰੇ ਦੇ ਆਟੇ ਦੇ ਬਿਸਕਟ ਦੇਸੀ ਘੀ 'ਚ ਬਣੇ ਹੋਏ ਜੀ, ਇਹ ਆਪਣੇ ਸਪੈਸ਼ਲ ਹੈ ਜੀ। ਤੇ ਬਾਕੀ ਇਸ ਤੋਂ ਇਲਾਵਾ ਸ਼ੱਕਰ ਹੈ ਜੀ ਸਾਡੇ ਕੋਲ, ਜਿਹੜੀ ਯੂਨੀਵਰਸਿਟੀ ਤੋਂ ਤਿਆਰ ਹੋਈ ਸਾਡੇ ਤੱਕ ਪਹੁੰਚਦੀ ਹੈ ਜੀ, ਬਿਲਕੁਲ ਦੇਸੀ ਗੁ- ਗੁੜ ਦੀ ਸ਼ੱਕਰ, ਇਹ ਵੀ ਇੱਥੇ ਅਵੇਲੇਬਲ ਹੈ ਜੀ।
ਤੇ ਲੈਣ ਵਾਸਤੇ ਕਿੱਥੇ ਆਉਣਾ ਪਊ, ਲੋਕੇਸ਼ਨ ਕੀ ਤੁਹਾਡੀ ਤੇ ਮੋਬਾਈਲ ਨੰਬਰ ਕੀ? ਕਿਸੇ ਨੇ ਆਰਡਰ ਬੁੱਕ ਕਰਾਉਣਾ ਮੰਨ ਲਓ ਫੋਨ ਤੇ ਤੁਸੀਂ ਜੇ ਭੇਜਣਾ ਹੋਵੇ ਤੇ?
ਬਿਲਕੁਲ ਜੀ, ਅਸੀਂ ਵੀ ਡਾਕਖਾਨੇ ਦੀ ਮਦਦ ਨਾਲ ਜੀ ਪੂਰੇ ਪੰਜਾਬ, ਪੂਰੇ ਇੰਡੀਆ 'ਚ ਇਹ ਚੀਜ਼ਾਂ ਅਸੀਂ ਭੇਜ ਰਹੇ ਹਾਂ ਜੀ। ਕਿਸੇ ਵੀਰ ਭਰਾ ਨੇ ਚੀਜ਼ ਮੰਗਵਾਉਣੀ ਹੋਵੇ, ਆਪਣੇ ਘਰ ਬੈਠੇ ਸਾਡੇ ਨੰਬਰ ਤੇ ਸੰਪਰਕ ਕਰਕੇ ਮੰਗਵਾ ਸਕਦਾ ਹੈ ਜੀ। ਅਸੀਂ ਤੇ ਜਿਹੜਾ ਇਹਦੇ ਚਾਰਜਿਸ ਆ, ਉਹ ਵੀ ਆਫਟਰ ਡਿਲੀਵਰੀ, ਜਦੋਂ ਉਹਨਾਂ ਨੂੰ ਚੀਜ਼ ਮਿਲ ਜੇਗੀ, ਪਹੁੰਚ ਜਾਏਗੀ ਚੀਜ਼ ਉਹਨਾਂ ਕੋਲ, ਉਦੋਂ ਅਸੀਂ ਚਾਰਜਿਸ ਲਵਾਂਗੇ ਜੀ। ਸਾਡੇ ਤੇ ਜਿਹੜੇ ਡਾਕਖਾਨੇ ਦੇ ਅਹ, ਸਰਕਾਰੀ ਰੇਟ ਤੇ, ਵਾਜਬ ਰੇਟ ਤੇ ਅਸੀਂ ਉਹਨਾਂ ਨੂੰ ਸਰਵਿਸ ਦੇਵਾਂਗੇ ਜੀ ਇਹ। ਤੇ ਉਸ ਤੋਂ ਇਲਾਵਾ ਜੇ ਕਿਸੇ ਵੀਰ ਭਰਾ ਨੇ ਇੱਥੇ ਸਾਡੇ ਕੋਲ ਡਾਇਰੈਕਟ ਆ ਕੇ ਇੱਥੋਂ ਚੀਜ਼ ਲੈ ਕੇ ਜਾਣੀ ਹੋਵੇ ਤੇ ਸਾਡਾ ਐਡਰੈਸ ਹੈ ਜੀ, ਭਿੱਖੀਵਿੰਡ ਤੋਂ ਜਦੋਂ ਅਸੀਂ ਅੰਮ੍ਰਿਤਸਰ ਨੂੰ ਆਪਾਂ ਜਾਂਦੇ ਆ ਜੀ, ਮੇਨ ਹਾਈਵੇ ਦੇ ਉੱਪਰ ਹੀ ਜੀ, ਬੀਐਸਐਫ ਛਾਉਣੀ ਦੇ ਬਿਲਕੁਲ ਨਾਲ ਆਪਣੀ ਦੁਕਾਨ ਆ ਜੀ, ਤੇ ਇੱਥੋਂ ਆ ਕੇ ਵੀ ਤੁਸੀਂ ਚੀਜ਼ ਲੈ ਸਕਦੇ ਆ ਜੀ।
ਮੋਬਾਈਲ ਨੰਬਰ ਵੀ ਬੋਲ ਦਿਓ।
ਹਾਂਜੀ, ਮੋਬਾਈਲ ਨੰਬਰ ਆਪਣਾ ਜੀ ਅੱਸੀ ਪੰਜ ਸੌ ਛਿਆਲੀ ਉਣੰਜਾ ਜ਼ੀਰੋ ਛਪੰਜਾ।
ਇੱਕ ਵਾਰ ਫੇਰ ਬੋਲ ਦਿਓ ਮੋਬਾਈਲ ਨੰਬਰ।
ਅੱਸੀ ਪੰਜ ਸੌ ਛਿਆਲੀ ਉਣੰਜਾ ਜ਼ੀਰੋ ਛਪੰਜਾ। ਜੇ ਕਿਸੇ ਵੀਰ ਨੂੰ ਇੰਗਲਿਸ਼ ਚ ਸਮਝਣਾ ਹੋਵੇ ਤਾਂ ਅੱਠ ਜ਼ੀਰੋ ਪੰਜ ਚਾਰ ਛੇ ਚਾਰ ਨੌਂ ਜ਼ੀਰੋ ਪੰਜ ਛੇ।
ਇਹ ਵੀਰ ਜੀ, ਫਿਰ ਜਿਹੜੇ ਆਪਣੇ ਪ੍ਰੋਡਕਟਾਂ ਬਾਰੇ ਤੇ ਗੱਲ ਆਪਾਂ ਕਰਨੀ, ਪਰ ਇਹ ਤੇ ਮਹਿੰਗੇ ਬੜੇ ਹੋਣੇ ਆ।
ਨਹੀਂ ਵੀਰ ਜੀ, ਇਦਾਂ ਦੀ ਕੋਈ ਗੱਲ ਨਹੀਂ ਹੈ ਜੀ।
ਅੱਛਾ ਜੀ।
ਜਿੱਦਾਂ ਤੁਸੀਂ ਦੇਖ ਰਹੇ ਜੀ, ਮੱਕੀ ਦਾ ਪੈਕਟ ਹੈ ਜੀ ਦੋ ਕਿਲੋ ਦਾ, ਇਹ ਸੌ ਰੁਪਏ ਦਾ, ਸਿਰਫ ਸੌ ਰੁਪਏ ਦਾ ਪੈਕਟ ਹੈ ਜੀ। ਪੰਜਾਹ ਰੁਪਏ ਕਿਲੋ ਮੱਕੀ ਬੈਠਦੀ ਹੈ ਜੀ। ਇਹ ਆਰਗੈਨਿਕ ਮੱਕੀ ਹੈ ਜੀ, ਹਿਮਾਚਲ ਤੋਂ ਡਾਇਰੈਕਟ ਸਾਡੇ ਕੋਲ ਅਸੀਂ ਮੰਗਵਾਉਂਦੇ ਹਾਂ ਜੀ, ਡਾਇਰੈਕਟ ਸਾਡੇ ਕੋਲ ਪਹੁੰਚਦੀ ਹੈ ਜੀ। ਇਹ ਬਰੀਕ ਮੱਕੀ ਦਾ ਆਟਾ ਹੈ, ਬਰੀਕ ਮੱਕੀ ਹੈ, ਖਾਣ 'ਚ ਵੀ ਸਵਾਦ ਬਣਦੀ ਰੋਟੀ, ਤੇ ਇਹ ਸਿਰਫ ਪੰਜਾਹ ਰੁਪਏ ਕਿਲੋ ਹੈ ਜੀ। ਇਸ ਤੋਂ ਇਲਾਵਾ ਜੀ ਦਾ ਬਾਜਰਾ ਜੀ, ਇਹ ਰਾਜਸਥਾਨ ਤੋਂ ਅਸੀਂ ਮੰਗਵਾਉਂਦੇ ਹਾਂ ਜੀ। ਇਹਦਾ ਵੀ ਬਾਜ਼ਾਰ ਨਾਲੋਂ ਜੋ ਵਾਜਬ ਰੇਟ ਆ, ਉਹੀ ਤਕਰੀਬਨ ਰੇਟ ਅਸੀਂ ਇਹਦਾ ਰੱਖਿਆ ਹੋਇਆ ਜੀ। ਸੱਠ ਰੁਪਏ ਕਿਲੋ ਹੀ ਬਾਜਰਾ ਹੀ ਦੇ ਰਹੇ ਆ ਜੀ। ਇਹ। ਇਹ ਸਰਦੀਆਂ ਵਿੱਚ ਬਹੁਤ ਨਿ- ਨਿਆਮਤ ਚੀਜ਼ ਆ ਜੀ। ਜੇ ਕਿਸੇ ਨੂੰ ਸਰਦੀ ਜ਼ਿਆਦਾ ਲੱਗਦੀ ਆ ਜਾਂ ਜੋੜਾਂ ਦੇ ਦਰਦ ਤਕਲੀਫ ਦਿੰਦੇ ਆ, ਇਹ ਬਾਜਰੇ ਦਾ ਆਟਾ ਖਾਣ ਨਾਲ ਉਹ ਦਰਦ ਤੋਂ ਰਾਹਤ ਮਿਲਦੀ ਹੈ ਜੀ। ਉਸ ਤੋਂ ਇਲਾਵਾ ਜੀ ਇਹ ਜੌਂ ਜੀ, ਜੌਂ ਵੀ ਜੀ ਜਿਹਦੀ ਤਸੀਰ ਗਰਮ ਆ ਜੀ ਜਾਂ ਲਿਵਰ ਦੀ ਕੋਈ ਪ੍ਰੋਬਲਮ ਰਹਿੰਦੀ ਆ, ਸਰੀਰ ਗਰਮੀ ਮੰਨਦਾ ਜ਼ਿਆਦੀ, ਇਹ ਜੌਂ ਦਾ ਆਟਾ ਠੰਡਾ ਹੁੰਦਾ ਜੀ। ਇਹ ਵੀ ਸੱਠ ਰੁਪਏ ਕਿਲੋ, ਦੋ ਕਿਲੋ ਦੀ ਪੈ ਗਈ ਇੱਕ ਸੌ ਵੀਹ ਰੁਪਏ ਦੀ ਹੈ ਜੀ। ਇਸ ਤੋਂ ਇਲਾਵਾ ਜੀ ਇਹ ਜਵਾਰ ਹੈ ਜੀ, ਇਹ ਸੱਤਰ ਰੁਪਏ ਕਿਲੋ ਆ ਜੀ। ਤੇ ਇਸ ਤੋਂ ਇਲਾਵਾ ਇਹ ਰਾਗੀ ਆ, ਜਿਹੜੀ ਬੱਚਿਆਂ ਵਾਸਤੇ ਬਹੁਤ ਵਧੀਆ ਜੀ। ਇਹਦੇ ਵਿੱਚ ਕੈਲਸ਼ੀਅਮ ਬਹੁਤ ਜ਼ਿਆਦਾ ਹੁੰਦਾ ਜੀ, ਬੱਚਿਆਂ ਨੂੰ ਕੈਲਸ਼ੀਅਮ ਦੀ ਬਹੁਤ ਲੋੜ ਹੁੰਦੀ ਹੈ ਜੀ। ਇਹ ਰਾਗੀ ਸਪੈਸ਼ਲ, ਰਾਗੀ ਦੇ ਸ਼ਹਿਰਾਂ ਦੇ ਵਿੱਚ ਡੋਸੇ ਵੀ ਬਣਦੇ ਆ, ਰਾਗੀ ਦੇ ਹੋਰ ਵੀ ਬੜੀਆਂ ਵੈਰਾਈਟੀਆਂ ਬਣਦੀਆਂ ਨੇ ਤੇ ਰਾਗੀ।